ਮਨ ਤ੍ਰਿਪਤ ਹੋ ਜਾਂਦਾ, ਕਿਉਂਕਿ ਮਨ ਵੀ ਨਾਲ ਜੁੜਿਆ ਹੋਇਆ ਸੀ, ਅਹਿਸਾਸ ਸੀ। ਤੇ ਕਦੇ ਕਦੇ ਕੋਈ ਇਦਾਂ ਦਾ ਦਿਨ ਆ ਜੇ ਜਿੱਦਣ ਅਹਿਸਾਸ ਹੋਵੇ ਨਾ, ਕੀਰਤਨ ਕਰ ਲਈਏ, ਉਹ ਜਿਹੋ ਜਿਹਾ ਕੀਤਾ ਜਿਹੋ ਜਿਹਾ ਨਾ ਕੀਤਾ, ਜਿਹੋ ਜਿਹਾ ਦੀਵਾਨ ਲਾਇਆ ਜਿਹੋ ਜਿਹਾ ਨਾ ਲਾਇਆ, ਕੋਈ ਫਾਇਦਾ ਨਹੀਂ ਹੁੰਦਾ, ਅਹਿਸਾਸ ਹੀ ਨਹੀਂ ਬਣਦਾ, ਫੀਲ ਨਹੀਂ ਬਣਦੀ। ਅੱਛਾ, ਕਈ ਵਾਰੀ ਫੀਲ ਇਹੋ ਜਿਹੀ ਬਣੂ, ਬੰਦੇ ਅੱਗੇ ਭਾਵੇਂ 50 ਬੈਠੇ ਹੋਣ, ਅਹਿਸਾਸ ਇੰਨਾ ਕਮਾਲ ਦਾ ਬਣ ਜਾਂਦਾ, ਰੂਹ ਰੱਜ ਜਾਂਦੀ ਹੈ, ਤ੍ਰਿਪਤ ਹੋ ਜਾਂਦਾ ਮਨ। ਤੇ ਇਸੇ ਤਰ੍ਹਾਂ ਜੇ ਅਹਿਸਾਸ ਪੈਦਾ ਹੋਵੇ ਫਿਰ ਸਾਡੀ ਰੂਹ ਨੇ ਰੱਜਣਾ ਹੈ। ਕੀਰਤਨ ਕਰਨਾ ਜੇ, ਇਹ ਜ਼ਰੂਰ ਸਾਨੂੰ ਕਹਿਣਾ ਚਾਹੀਦਾ ਹੈ, ਯਾਰ ਅੱਜ ਕੀਰਤਨ ਹੋ ਤੇ ਗਿਆ ਪਰ ਫਿੱਕਾ ਹੀ ਰਹਿ ਗਿਆ ਕੰਮ, ਅਹਿਸਾਸ ਤੇ ਬਣਿਆ ਹੀ ਨਹੀਂ, ਉਹ ਪਿਆਰ ਨਾਲ ਤੇ ਮੇਰੇ ਤੋਂ ਹੋਇਆ ਹੀ ਨਹੀਂ। ਮੈਂ ਬੋਲੀ ਗਿਆ, ਮੈਂ ਗਾਈ ਗਿਆ, ਜਿਵੇਂ ਟੇਪ ਰਿਕਾਰਡ ਚੱਲਦੀ ਹੁੰਦੀ ਹੈ ਇਦਾਂ ਹੀ ਕਰਤਾ ਕੀਰਤਨ, ਸ਼ਬਦ ਗਾਤਾ, ਅੰਦਰ ਨਹੀਂ ਭਿੱਜਿਆ, ਅੰਦਰ ਤੱਕ ਨਹੀਂ ਭਿੱਜਿਆ। ਜਿੰਨਾ ਚਿਰ ਅਸੀਂ ਅੰਦਰੋਂ ਭਿੱਜਦੇ ਨਹੀਂ, ਅਹਿਸਾਸ ਨਹੀਂ ਬਣਦਾ, ਗੱਲ ਨਹੀਂ ਬਣਦੀ। ਰਿਸ਼ਤਾ ਬਾਹਰ ਹੁੰਦਾ, ਅਹਿਸਾਸ ਅੰਦਰ ਹੁੰਦਾ। ਭਰਾਵੋ, ਮਾਂ ਬਾਹਰ ਹੁੰਦੀ ਹੈ, ਅਹਿਸਾਸ ਤੇ ਅੰਦਰ ਹੁੰਦਾ। ਘਰ ਵਾਲੀ ਬਾਹਰ ਹੈ, ਅਹਿਸਾਸ ਅੰਦਰ ਹੈ। ਧੀ ਪੁੱਤ ਬਾਹਰ ਹੈ, ਅਹਿਸਾਸ ਅੰਦਰ ਹੈ। ਕਲਗੀਆਂ ਵਾਲਿਆਂ ਨੂੰ ਗਿਆਂ ਨੂੰ ਕਈ ਸੌ ਸਾਲ ਹੋ ਗਏ, ਪਰ ਅਹਿਸਾਸ ਸਾਡੇ ਅੰਦਰ ਹੈ। ਉਹ ਅਹਿਸਾਸ ਤੇ ਅੰਦਰ ਹੁੰਦਾ ਹੈ, ਫੀਲ ਸਾਡੇ ਅੰਦਰ ਹੁੰਦੀ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ, ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਵੇਖੋ, ਇੱਕ ਹੀ ਮਾਂ ਐ, ਖੜੀ ਹੈ ਮਾਂ, ਇੱਕ ਪੁੱਤ ਮਾਂ ਨੂੰ ਗਾਲਾਂ ਕੱਢਦਾ ਹੈ, ਇੱਕ ਮਾਂ ਤੋਂ ਜਾਨ ਵਾਰਦਾ ਹੈ। ਇੱਕ ਕਹਿੰਦਾ ਮਾਂ ਦੀ ਜਾਨ ਲੈ ਲੈਣੀ, ਮਾਰ ਦੇਣਾ ਮੈਂ ਤੇ ਪਿਓ ਆਪਣੇ ਨੂੰ, ਪਿਓ ਨੂੰ ਮਾਰ ਦੇਣਾ। ਇੱਕ ਕਹਿੰਦਾ ਪਿਓ ਮੇਰੀ ਜਾਨ ਹੈ, ਇੱਕ ਕਹਿੰਦਾ ਪਿਓ ਦੀ ਜਾਨ ਲੈਣੀ ਹੈ। ਸਮਝਿਓ, ਇੱਕ ਕਹਿੰਦਾ ਪਿਓ ਨੂੰ ਮਾਰਨਾ ਹੈ, ਇੱਕ ਕਹਿੰਦਾ ਪਿਓ ਮੇਰੀ ਜਾਨ ਹੈ। ਹੁਣ ਪਿਓ ਇੱਕੋ ਹੀ ਹੈ, ਸਾਹਮਣੇ ਖੜਾ ਹੈ, ਪਰ ਦੋਨਾਂ ਦੇ ਅੰਦਰ ਦੇ ਅਹਿਸਾਸ ਆਪੋ ਆਪਣੇ ਨੇ। ਇਦਾਂ ਹੀ ਹੈ ਨਾ, ਗੁਰੂ ਗ੍ਰੰਥ ਸਾਹਿਬ ਇੱਕੋ ਨੇ, ਅਹਿਸਾਸ ਸਾਡੇ ਆਪੋ ਆਪਣੇ ਨੇ, ਫੀਲ ਆਪੋ ਆਪਣੀ। ਇੱਕ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਵੇਖ ਕੇ ਹੀ ਅੱਖ ਚੋਂ ਪਾਣੀ ਆਉਣ ਲੱਗ ਜਾਂਦਾ, ਧੰਨ ਗੁਰੂ ਗ੍ਰੰਥ ਸਾਹਿਬ, ਲੈ ਅੱਜ ਤੁਸੀਂ ਫੇਰ ਦਰਸ਼ਨ ਦੇ ਦਿੱਤੇ, ਉਹ ਐ ਹੋ ਜਾਂਦਾ। ਇੱਕ ਲਾਈਨ 'ਚ ਲੱਗਿਆ, ਐ ਰੱਖਿਆ 10 ਰੁਪਈਏ, ਮੱਥਾ ਟੇਕਿਆ, ਲੰਘ ਗਿਆ, ਅਹਿਸਾਸ ਹੋਇਆ ਹੀ ਨਹੀਂ ਕੋਈ।
ਕੋਈ ਨਹੀਂ ਅਹਿਸਾਸ ਹੋਇਆ, ਲੰਘ ਗਿਆ, ਬਸ ਲਾਈਨ 'ਚ ਲੱਗ ਗਿਆ, ਲੰਘ ਗਿਆ। ਅਹਿਸਾਸ। ਅਨੰਦਪੁਰ ਸਾਹਿਬ ਗਿਆ, ਸਰੀਰ ਮੱਥਾ ਟੇਕ ਰਿਹਾ, ਮਨ 'ਚ ਅਹਿਸਾਸ, ਫਿਰ ਸਵਾਦ ਆਊ। ਸਰਹੰਦ ਗਿਆ ਫਤਿਹਗੜ੍ਹ ਸਾਹਿਬ, ਸਰੀਰ ਮੱਥਾ ਟੇਕ ਰਿਹਾ, ਮਨ ਅਹਿਸਾਸ ਦਾ ਭਰਿਆ ਪਿਆ, ਭਰਿਆ ਪਿਆ। ਵੇਖੀ ਫਿਰ ਨਜ਼ਾਰਾ ਆਉਂਦਾ। ਅਹਿਸਾਸ ਚਾਹੀਦਾ। ਜਿਸ ਰਿਸ਼ਤੇ ਦੇ ਵਿੱਚੋਂ ਨਿੱਘ ਮਰ ਗਿਆ ਨਾ ਗੁਰਮੁਖੋ, ਰਿਸ਼ਤੇ ਦਾ ਨਿੱਘ ਮਰ ਗਿਆ, ਫੀਲ ਮਰ ਗਿਆ। ਜ਼ਿੰਦਗੀ 'ਚ ਵੱਡੀ ਚੀਜ਼ ਹੈ ਫੀਲ, ਫੀਲ, ਅਹਿਸਾਸ। ਜੇ ਮਰ ਗਿਆ ਤੇ ਅਸੀਂ ਖਤਮ ਆ, ਅਹਿਸਾਸ ਹੀ ਕੋਈ ਨਹੀਂ। ਤੇ ਜੇ ਸਾਡਾ ਗੁਰੂ ਸਾਹਿਬ ਦੇ ਪ੍ਰਤੀ ਅਹਿਸਾਸ ਜਾਗਦਾ ਫਿਰ ਤੇ ਯਾਰ ਸਾਡਾ ਰਿਸ਼ਤਾ ਕਾਇਮ, ਜੇ ਨਹੀਂ ਜਾਗਦਾ ਫੀਲ ਹੀ ਕੋਈ ਨਹੀਂ, ਫਿਰ ਐਵੇਂ ਹੀ ਆ ਕੰਮ ਸਾਡਾ। ਫਿਰ ਤੇ ਇਕੱਠੇ ਇਕੱਠੇ ਤੁਰੇ ਫਿਰਦੇ ਆ, ਗੱਲਾਂ ਜ਼ਰੂਰ ਕਰਦੇ ਆ, ਪਰ ਆਨੰਦ ਨਹੀਂ ਕੋਈ ਆਏਗਾ। ਤੇ ਭੈਣਾਂ ਭਰਾਵਾਂ ਨੂੰ ਸਭ ਨੂੰ ਬੇਨਤੀ ਹੈ, ਇਹ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਅਹਿਸਾਸ ਦਿਓ, ਫੀਲ ਦਿਓ, ਪ੍ਰੇਮ ਦਿਓ, ਮਨ ਭਰਿਆ ਭਰਿਆ ਰਵੇ। ਮੈਂ ਰੁੱਖਾ ਜਿਹਾ ਮੱਥਾ ਨਾ ਟੇਕਾਂ, ਰੁੱਖਾ ਮੱਥਾ ਟੇਕਾਂ ਮੈਨੂੰ ਪਤਾ ਹੀ ਨਾ ਲੱਗੇ। ਤੇ ਮੇਰੇ ਨਾਲ ਇਦਾਂ ਕਦੇ ਕਦੇ ਬਣਦੀ ਹੈ, ਕੀਰਤਨ ਸਾਰਾ ਦੀਵਾਨ ਲਾ ਲਿਆ, ਮੈਨੂੰ ਪਤਾ ਹੀ ਨਹੀਂ ਲੱਗਿਆ। ਤੇ ਮੈਂ ਸੱਚੀ ਕਹਿ ਰਿਹਾ, ਮੈਂ ਸਵੇਰੇ ਜੇ ਬੈਠੂੰ ਮਹਾਰਾਜ ਦੇ ਚਰਨਾਂ 'ਚ ਤੇ ਮੈਂ ਇਹ ਪੱਕਾ ਕਹਿਣਾ ਹੁੰਨਾ, ਮਹਾਰਾਜ ਹੋਰ ਸਭ ਕੁਝ ਖੋਵੋ ਪਰ ਇਹ ਚੀਜ਼ ਨਾ ਖੋਇਓ, ਫੀਲ ਨਹੀਂ ਮਰਨੀ ਚਾਹੀਦੀ। ਜਿਸ ਦਿਨ ਫੀਲ ਨਹੀਂ ਆਉਂਦੀ ਉਦਣ ਦੀਵਾਨ ਜਿਹੋ ਜਿਹਾ ਲੱਗਿਆ ਜਿਹੋ ਜਿਹਾ ਨਾ ਲੱਗਿਆ। ਅਹਿਸਾਸ ਜਿੱਦੇ ਮਰ ਜਾਂਦਾ ਉਹਦੇ ਕੀਰਤਨ ਦਾ ਕੋਈ ਸਵਾਦ ਨਹੀਂ, ਫਿਰ ਤੇ ਫਾਰਮੈਲਿਟੀ ਹੈ, ਬੱਦਾ ਚੱਟੀ, ਫਾਰਮੈਲਿਟੀ, ਟਾਈਮ ਪਾਸ। ਤੇ ਮੇਰਾ ਮੰਨਣਾ ਇਹ ਹੈ, ਕਿਸੇ ਹੋਰ ਨਾਲ ਟਾਈਮ ਪਾਸ ਲੱਖ ਵਾਰੀ ਕਰੀਏ, ਗੁਰੂ ਗ੍ਰੰਥ ਸਾਹਿਬ ਨਾਲ ਕਿਉਂ ਟਾਈਮ ਪਾਸ ਕਰਦੇ? ਗੁਰੂ ਸਾਹਿਬ ਨਾਲ, ਕੀਰਤਨ ਨਾਲ, ਇੱਥੇ ਤੇ ਪਿਆਰ ਹੀ ਹੋਣਾ ਚਾਹੀਦਾ ਸਾਡੇ ਅੰਦਰ। ਹੁਣ ਜੇ ਇਹ ਵਿਸ਼ੇ ਤੇ ਤੁਸੀਂ ਵਿਚਾਰ ਕਰੋਗੇ ਹੌਲੀ ਹੌਲੀ ਫਿਰ ਫੀਲ ਸਾਡੀ ਵੀ ਬਣਨ ਲੱਗ ਜੂ। ਮੈਂ ਅਰਦਾਸ 'ਚ ਖੜਾ ਹੋਇਆ, ਮੇਰੇ ਮਨ ਨੂੰ ਕੋਈ ਫੀਲ ਵੀ ਤੇ ਆਈ ਹੈ ਕਿ ਨਹੀਂ? ਐਂ ਤੇ ਨਹੀਂ ਖੜਾ ਹੋ ਗਿਆ, ਮੱਥਾ ਟੇਕ ਲਿਆ, ਖੜਾ ਹੋ ਗਿਆ, ਜੈਕਾਰਾ ਲੱਗ ਗਿਆ, ਅਰਦਾਸ ਹੋ ਗਈ, ਨਿਕਲ ਗਏ ਘਰ ਨੂੰ। ਫੀਲ ਵੀ ਆਈ ਕਿ ਨਹੀਂ? ਕੋਈ ਹੁਕਮਨਾਮਾ ਸੁਣਿਆ ਜਾ ਰਿਹਾ, ਕੋਈ ਅਹਿਸਾਸ ਵੀ ਆਇਆ, ਫੀਲ ਵੀ ਆਈ? ਦੀਵਾਨ ਚੱਲ ਰਿਹਾ ਹੈ, ਕੋਈ ਅੰਦਰ ਮੇਰੇ ਅੰਦਰ ਟੁੰਬਿਆ, ਕੋਈ ਅੰਦਰ ਅੰਦਰ ਵੀ ਕੋਈ ਹਿੱਲਿਆ ਕੁਛ?
ਜਜ਼ਬਾਤਾਂ ਦੇ ਤਾਰ ਖੜਕੇ ਕਿ ਨਹੀਂ? ਤਾਂ ਮੈਂ ਕਹਿੰਦਾ ਕਦੇ ਭੁੱਲੇ ਨਾ ਤੇਰੀ ਯਾਦ ਪਿਆਰਿਆ ਰਹੇ ਵੱਜਦੀ
ਤੇਰੀ ਤਾਰ।
ਉਹ ਅੰਦਰ ਤਾਰ ਖੜਕੇ, ਤਾਰ ਖੜਕੇ ਅੰਦਰ, ਅੰਦਰ ਤਾਰ ਜੀ ਖੜਕਦੀ ਰਵੇ, ਅੰਦਰ ਘੰਟੀ ਜੀ ਵੱਜਦੀ ਰਵੇ। ਤੇ ਜੇ ਅੰਦਰ ਅਹਿਸਾਸ ਨਾ ਬਣੇ, ਮੱਥੇ ਲੱਖ ਟੇਕੀ ਜਾਓ। ਗੁਰੂ ਗ੍ਰੰਥ ਸਾਹਿਬ ਕਹਿੰਦੇ ਅਪਰਾਧੀ ਦੂਣਾ ਨਿਮੈ ਜਿਉ ਹੰਤਾ ਮਿਰਗਾਏ। ਪੁੱਛਤ ਪਥਕ ਤਹਿ ਮਾਰਗ ਨਾ ਧਾਰੈ ਪਗ ਪ੍ਰੀਤਮ ਕੇ ਦੇਸ਼ ਕੈਸੇ ਬਾਤਨ ਕਹਿ ਜਾਈਏ। ਗੱਲਾਂ ਨਾਲ ਕੀ ਹੋ ਜੂ? ਇੱਕ ਫਿਰ ਹੈ ਘਨੇਰੇ ਕਰਹਿ ਗੱਲਾਂ ਗੱਲੀ ਕਿਨੈ ਨਾ ਪਾਇਆ। ਫਿਰ ਤੇ ਜੋ ਮਰਜ਼ੀ ਕਰੀ ਜਾਓ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ ਹਾਂ, ਮਨਹੁ ਕਸੁੱਧਾ ਕਾਲੀਆਂ ਬਾਹਰ ਚਿਟਵੀਆਂ ਹਾਂ। ਅਹਿਸਾਸ ਹੈ ਨਹੀਂ ਕੋਈ, ਫੀਲ ਹੈ ਨਹੀਂ ਕੋਈ। ਚਲੋ ਲੰਗਰ ਲੱਗਿਆ, ਲੰਗਰ ਲੱਗਿਆ, ਓਏ ਲੰਗਰ ਲੱਗਿਆ, ਚਲੋ ਚਲੋ ਜਕਾਰੇ ਜਕੂਰੇ ਲਾ ਕੇ ਘਰ ਨੂੰ ਆ ਗਏ, ਲੱਗ ਗਿਆ ਲੰਗਰ। ਮੈਂ ਕਹਿੰਦਾ ਜ਼ਿੰਦਗੀ 'ਚ ਇੱਕ ਵਾਰੀ ਲਾਇਆ ਲੰਗਰ ਵੀ ਬਹੁਤ ਹੁੰਦਾ ਜੇ ਕਿਤੇ ਰੂਹ ਨਾਲ ਲੱਗ ਜੇ। ਅਸੀਂ ਤੇ ਪੰਜ ਘੁੱਟ ਅੰਮ੍ਰਿਤ ਦੇ ਪੀਂਦੇ ਆ, ਘੁੱਟ ਤੇ ਇੱਕੋ ਹੀ ਬਥੇਰਾ ਜੇ ਕਿਤੇ ਰੂਹ ਨਾਲ ਪੀ ਲਈਏ, ਅਹਿਸਾਸ ਹੋਵੇ ਨਾਲ, ਫੀਲ ਹੋਵੇ। ਇੱਕ ਘੁੱਟ ਅੰਦਰ ਜਾਵੇ, ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਇਹ ਸੁਣੋ ਗੁਰਮੁਖੋ, ਇਹ ਘੁੱਟ ਅੰਮ੍ਰਿਤ ਦਾ, ਪਤਾਸਿਆਂ ਦਾ ਪਾਣੀ ਨਾ ਨਾ ਨਾ, ਪ੍ਰੇਮ ਦਾ ਘੁੱਟ ਸਮਝ ਕੇ ਬੜੀ ਵੱਡੀ ਚੀਜ਼ ਹੈ। ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਤੇਰੇ ਦਰਬਾਰ ਦੀਆਂ ਬੌਕਰਾਂ ਨੂੰ ਰਾਜ ਜਾਣੇ, ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਇੱਕ ਮੁੱਠੀ ਖਾ ਕੇ ਤੇਰੇ ਲੰਗਰਾਂ ਚੋਂ ਛੋਲਿਆਂ ਦੀ ਹਾਥੀਆਂ ਦੇ ਨਾਲ ਮੱਥਾ ਲਾਵੇ ਤੇਰਾ ਖਾਲਸਾ। ਜੇ ਕਿਤੇ ਗੋਲੀਆਂ ਦੇ ਪਰਖਣੇ ਦੀ ਲੋੜ ਪੈ ਜਾਏ, ਹੱਸ ਹੱਸ ਛਾਤੀਆਂ ਨੂੰ ਡਾਵੇ ਤੇਰਾ ਖਾਲਸਾ।
ਡਾਵੇ
ਪਰ ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ, ਪ੍ਰੇਮ ਦਾ ਬਾਟਾ, ਧਿਆਨ ਨਾਲ ਸੁਣਿਓ, ਪ੍ਰੇਮ ਦਾ ਘੁੱਟ। ਇੱਕੋ ਹੀ ਸੰਤਾਂ ਦੇ ਦਰਸ਼ਨ ਕਰਨ 10 ਬੰਦੇ ਗਏ, ਇੱਕ ਰੱਜ ਕੇ ਆਇਆ, ਇੱਕ ਗੱਲਾਂ ਕਰੀ ਜਾਂਦਾ ਕੀ ਬਾਬੇ, ਦੂਜਾ ਕਹਿੰਦਾ ਕੀ ਓਏ ਕਿਵੇਂ ਐ ਕਿਵੇਂ ਐ। ਇੱਕ ਰੱਜ ਕੇ ਆਇਆ, ਇਹਨਾਂ ਨੂੰ ਸੰਤਾਂ ਨੇ ਨਹੀਂ ਰਜਾਇਆ। ਜਿਹੜਾ ਇੱਕ ਦੋ ਰੱਜ ਕੇ ਆਏ ਨੇ, ਇਹਨਾਂ ਨੂੰ ਸੰਤਾਂ ਨੇ ਕੁਛ ਨਹੀਂ ਕੀਤਾ, ਇਹਨਾਂ ਦੇ ਪ੍ਰੇਮ ਨੇ ਇਹਨਾਂ ਨੂੰ ਰਜਾਇਆ। ਪ੍ਰੇਮ ਇਹਨਾਂ ਦੇ ਅੰਦਰ ਪੈਦਾ ਹੋ ਗਿਆ, ਇਹਦੀ ਰੂਹ ਰੱਜ ਗਈ, ਦੂਜੇ ਉਵੇਂ ਹੀ ਆ ਗਏ।
ਉਹ ਗੱਲ ਤੇ ਸਾਰੀ ਸਾਡੇ ਪ੍ਰੇਮ ਦੀ ਹੈ, ਸਾਡੇ ਅੰਦਰ ਪੈਦਾ ਹੋਵੇ। ਹੋ ਜੇ ਕੁੱਤੇ ਤੇ ਪ੍ਰੇਮ ਪੈਦਾ ਹੋ ਜੇ, ਉਹਨੂੰ ਵੇਖ ਵੇਖ ਕੇ ਖੁਸ਼ ਹੋਈ ਜਾ, ਨਾ ਹੋ ਤੇ ਬਾਪੂ ਨੂੰ ਘਰੋਂ ਕਾ ਬਾਹਰ ਕੱਢ ਦੇ। ਇਹ ਤੇ ਤੇਰੇ ਤੇ ਹੈ। ਘਰ ਦਾ ਜੀ ਬਣਾ ਕੇ ਰੱਖ ਲੈ, ਭਾਵੇਂ ਕੁੱਤੇ ਨੂੰ ਰੱਖ ਲੈ, ਘਰੋਂ ਕੱਢ ਦੇ ਚਾਹੇ ਬਾਪੂ ਨੂੰ ਕੱਢ ਦੇ, ਇਹ ਤੇ ਤੇਰੇ ਤੇ ਹੈ। ਓਏ ਆਪਣਾ ਬਣਾ ਲੈ, ਕਲਗੀਆਂ ਵਾਲੇ ਦੀ ਫੋਟੋ ਨਾਲ ਗੱਲਾਂ ਕਰਕੇ ਆਪਣਾ ਬਣਾਈ ਰੱਖ। ਜੇ ਨਹੀਂ ਆਪਣਾ ਬਣਾਉਣਾ, ਉਹ ਵੀ ਹੈਗਾ ਸੀ ਜਿਹਨੇ ਛੁਰਾ ਮਾਰਤਾ ਸੀ ਪੇਟ 'ਚ ਜਾ ਕੇ। ਗੁਰੂ ਗੋਬਿੰਦ ਸਿੰਘ ਦੇ ਪੇਟ ਦੇ ਵਿੱਚ ਛੁਰਾ ਮਾਰ ਕੇ ਅੰਤੜੀਆਂ ਚੀਰ ਗਿਆ ਸੀ ਬੰਦਾ, ਉਹ ਵੀ ਤੇ ਸੀ। ਇੱਕ ਉਹ ਹੈ ਜਿਹੜਾ ਫੋਟੋ ਨਾਲ ਗੱਲਾਂ ਕਰਕੇ ਵੀ ਰੱਜਿਆ ਰਹਿੰਦਾ, ਕਹਿੰਦੇ ਤੂੰ ਨਹੀਂ ਤੇ ਤੇਰੀ ਤਸਵੀਰ ਹੀ ਸਹੀ, ਤੇਰੀ ਫੋਟੋ ਹੀ ਸਹੀ, ਉਹ ਉਹਦੇ ਨਾਲ ਹੀ ਖੁਸ਼ ਹੈ। ਕਰਮੀ ਆਪੋ ਆਪਣੀ, ਕਿ ਨੇੜਾ ਹੈ ਕਿ ਦੂਰ। ਦੂਰ ਹੋਣਾ ਹੈ ਤਾਂ ਵੀ ਆਪਣੇ ਕਰਮਾਂ ਕਰਕੇ, ਨੇੜੇ ਹੋਣਾ ਹੈ ਤਾਂ ਵੀ ਆਪਣੇ ਕਰਮਾਂ ਕਰਕੇ। ਫੀਲ ਤੇ ਆਪੋ ਆਪਣੀ ਹੈ। ਮਾਂ ਇੱਕੋ ਹੀ ਹੈ ਪਰ ਪੁੱਤਾਂ ਦੇ ਅੰਦਰ ਫੀਲ ਆਪੋ ਆਪਣੀ ਹੈ। ਪਿਓ ਇੱਕੋ ਹੀ ਹੁੰਦਾ, ਫੀਲ ਆਪੋ ਆਪਣੀ ਹੈ। ਗੁਰੂ ਇੱਕੋ ਹੀ ਹੈ ਪਰ ਹਰ ਸਿੱਖ ਦੀ ਫੀਲ ਆਪੋ ਆਪਣੀ ਹੈ। ਤੇ ਗੁਰੂ ਨਾ ਚੈੱਕ ਕਰਦਾ ਰਹੀਂ, ਫੀਲ ਚੈੱਕ ਕਰ ਲਈਂ ਹੈਗੀ ਹੈ ਕਿ ਨਹੀਂ। ਫੀਲ ਬਣਾ ਲੈ, ਭਾਵੇਂ ਉਹਨਾਂ ਨੂੰ ਗਿਆਂ ਨੂੰ 300 ਤੋਂ ਵੱਧ ਸਾਲ ਹੋ ਗਏ, ਉਹ ਤੇਰੇ ਲਈ ਅੱਜ ਵੀ ਨੇ। ਤੇ ਜੇ ਫੀਲ ਨਹੀਂ ਅੱਜ ਵੀ ਹੋਣ ਸਾਡੇ ਲਈ ਤਾਂ ਵੀ ਹੈ ਨਹੀਂ। ਗੱਲ ਤੇ ਸਾਡੀ ਹੈ। ਜਿਹੜਾ ਕਹਿੰਦੇ ਨੇ ਕਬੀਰ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮਹਿ ਚੂਕ, ਅੰਧੇ ਏਕ ਨਾ ਲੱਗਈ ਜੋ ਬਾਂਸ ਵਜਾਈਐ ਫੂਕ। ਜੇ ਅਸੀਂ ਅਕਲ ਦੇ ਅੰਨ੍ਹੇ ਰਵਾਂਗੇ ਤੇ ਗੁਰੂ ਜੋ ਮਰਜ਼ੀ ਕਹੀ ਜਾਏ। ਸੋ ਭਾਈ ਕਈਆਂ ਨੂੰ ਅੱਜ ਵੀ ਰੱਜ ਹੋ ਜਾਂਦਾ ਹੈ ਪਾਤਸ਼ਾਹ ਦਾ ਨਾਂ ਲੈ ਕੇ, ਉਹ ਆਪਣੇ ਆਪ ਨੂੰ ਗੁਰੂ ਸਾਹਿਬ ਨਾਲ ਜੋੜ ਕੇ ਰੱਖਦੇ ਆ, ਮੈਂ ਉਹਨਾਂ ਦਾ, ਮੈਂ ਸਤਿਗੁਰ ਦਾ। ਤੇ ਮੈਂ ਇਹ ਆਪ ਜੀ ਦੇ ਚਰਨਾਂ 'ਚ ਬੇਨਤੀ ਜਿੰਨੀ ਵੀ ਕੀਤੀ ਹੈ, ਇਹਨੂੰ ਦੁਬਾਰਾ ਸੁਣਿਓ ਨੈੱਟ ਤੋਂ ਕੱਢ ਕੇ, ਤੇ ਇਹ ਚੇਤਾ ਰੱਖਣਾ ਹੈ, ਅੱਜ ਮੈਂ ਦੀਵਾਨ 'ਚ ਗਿਆ, ਮੇਰੀ ਫੀਲ ਬਣੀ, ਅਹਿਸਾਸ ਬਣਿਆ ਕੋਈ ਕਿ ਕੰਨ ਰਸ ਸੀ? ਕੰਨਾਂ ਨੇ ਸੁਣ ਲਿਆ, ਕੰਨ ਰਸ ਜਿਹਾ ਬਣ ਗਿਆ, ਘਰ ਨੂੰ ਗਏ, ਗੱਲ ਖਤਮ। ਇਹ ਨਹੀਂ, ਜੇ ਰੂਹ ਦਾ ਰੱਜ ਚਾਹੁੰਦਾ ਭਾਈ, ਫਿਰ ਅੰਦਰ ਵਸਾਣ ਦੀ ਕੋਸ਼ਿਸ਼ ਕਰੀਏ, ਉਹ ਫੀਲ ਬਣਾਈਏ, ਉਹ ਅਹਿਸਾਸ ਬਣਾਈਏ, ਤੇ ਸਾਨੂੰ ਆਨੰਦ ਆਉਣਾ ਹੈ, ਸਾਡਾ ਰੱਜ ਹੋਣਾ ਹੈ ਸਾਡੇ ਅਹਿਸਾਸ ਦੇ ਨਾਲ, ਸਾਡੀ ਫੀਲ ਦੇ ਨਾਲ। ਅਹਿਸਾਸ ਬਣਿਆ ਰਹੇ, ਫੀਲ ਬਣੀ ਰਹੇ। ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਮੈਂ ਰਾੜਾ ਸਾਹਿਬ ਰਿਹਾ ਨਾ ਤੇ ਮੈਂ ਬੱਚਾ ਸੀ, ਬਹੁਤ ਛੋਟਾ ਸੀ, ਤੇ ਜਦੋਂ ਤੱਕ ਮੈਂ ਹੋਸ਼ ਸੰਭਾਲੀ ਉਹ ਚਲੇ ਗਏ।
99 ਚ, 99 ਚ। ਜਦੋਂ ਤੱਕ ਮੇਰੀ ਅਕਲ ਕੰਮ ਕਰਨ ਲੱਗੀ, ਦਿਮਾਗ ਚੱਲਿਆ, ਉਦੋਂ ਉਹ ਚਲੇ ਗਏ। ਜਿੰਨਾ ਚਿਰ ਰਹੇ ਅਹਿਸਾਸ ਹੀ ਅਹਿਸਾਸ ਸੀ। ਬੱਚਾ ਸੀ ਨਾ, ਉਮਰ ਛੋਟੀ ਸੀ, ਤੇ ਜਿੰਨਾ ਅਹਿਸਾਸ ਬੱਚੇ ਕੋਲ ਹੁੰਦਾ, ਵੱਡੇ ਕੋਲ ਨਹੀਂ ਹੁੰਦਾ। ਫੀਲ ਉਦੋਂ ਬੱਚਾ ਸੀ, ਬਚਪਨਾ ਸੀ, ਅਹਿਸਾਸ ਹੀ ਅਹਿਸਾਸ ਸੀ, ਪਿਆਰ ਹੀ ਪਿਆਰ ਸੀ। ਦੂਜੀ ਗੱਲ ਦਿਮਾਗ 'ਚ ਆਈ ਹੋਈ ਨਹੀਂ ਸੀ ਕਦੇ। ਤੇ ਅਹਿਸਾਸ ਜਿਹੜਾ ਨਾ, ਇਹ ਬਣਿਆ ਰਹਿਣਾ ਚਾਹੀਦਾ ਹੈ। ਸੋ ਇਤਿਹਾਸ ਦੇ ਨਾਲ ਅਹਿਸਾਸ ਜੋੜੋ, ਬਾ ਫਿਰ ਸੇਵਾ ਹੈ, ਫਿਰ ਨਜ਼ਾਰਾ ਹੀ ਨਜ਼ਾਰਾ। ਬੰਦਾ ਚਿਮਟਾ ਵਜਾ ਰਿਹਾ, ਮੈਂ ਇਹਨਾਂ ਨਾਲ ਗੱਲ ਕਰਦਾ ਹੁੰਨਾ ਮੇਰੇ ਜਥੇ ਨਾਲ, ਚਿਮਟਾ ਵਜਾ ਰਿਹਾ, ਇੱਕ ਤੇ ਹੈ ਮੇਰੀ ਨੌਕਰੀ ਹੈ, ਮੇਰੀ ਡਿਊਟੀ ਹੈ, ਮੇਰਾ ਕੰਮ ਹੈ, ਲੋਹਾ ਫੜਾਤਾ ਕੁੱਟੀ ਚੱਲੋ, ਲੋਹਾ ਫੜਾਤਾ ਕੁੱਟੀ ਚੱਲੋ। ਇੱਕ ਤੇ ਇਹ ਹੈ, ਇੱਕ ਇਹ ਹੈ ਪਾਤਸ਼ਾਹ ਕਿਸੇ ਦੀ ਜ਼ਿੰਦਗੀ ਬਣੇਗੀ, ਕੋਈ ਸੁਧਰੇਗਾ, ਤੁਹਾਡੇ ਨਾਲ ਪਿਆਰ ਕਰੇਗਾ। ਇੱਕ ਕੀਰਤਨ ਹੋ ਰਿਹਾ, ਮੈਂ ਉਹਦੇ ਵਿੱਚ ਭਾਗ ਲੈ ਰਿਹਾ, ਸ਼ੁਕਰ ਹੈ ਤੁਸੀਂ ਤਰਸ ਕਰਕੇ ਮੇਰੇ ਤੋਂ ਇਹ ਸੇਵਾ ਲੈ ਰਹੇ ਹੋ। ਇਹ ਭਾਵਨਾ ਬਣੇ, ਮੈਂ ਪਿਆਰ ਵਿੱਚ ਭਿੱਜ ਕੇ ਵਜਾਵਾਂ, ਉਹੀ ਮੇਰਾ ਚਿਮਟਾ ਮੇਰੀ ਸੇਵਾ ਹੈ, ਉਹੀ ਢੋਲਕ ਸੇਵਾ ਹੈ, ਉਹੀ ਕੀਰਤਨ ਸੇਵਾ ਹੈ। ਸਾਰੀ ਜ਼ਿੰਦਗੀ ਕਰੀ ਜਾਓ, ਕੀਰਤਨ ਭਗਤੀ ਇਹਨੂੰ ਕਹਿੰਦੇ ਆ, ਜਦੋਂ ਨਾਲ ਭਾਵਨਾ ਬਣ ਜਾਏ ਫਿਰ ਕੀਰਤਨ ਭਗਤੀ ਬਣ ਜਾਂਦਾ ਹੈ, ਫਿਰ ਬੰਦਗੀ ਹੈ ਕੀਰਤਨ, ਫਿਰ ਕੰਮ ਨਹੀਂ ਹੁੰਦਾ, ਇਹ ਪ੍ਰੋਫੈਸ਼ਨ ਨਹੀਂ ਬਣਦਾ, ਫਿਰ ਕੰਮ ਧੰਦਾ ਨਹੀਂ ਬਣਦਾ ਕੀਰਤਨ। ਪੈਸਾ ਮੁੱਖ ਨਹੀਂ, ਪਿਆਰ ਮੁੱਖ ਹੈ। ਪਿਆਰ ਮੁੱਖ ਹੈ ਤੇ ਸੇਵਾ। ਜੇ ਪਿਆਰ ਮੁੱਖ ਨਹੀਂ, ਅਹਿਸਾਸ ਕੋਈ ਨਹੀਂ, ਫਿਰ ਧੰਦਾ ਹੈ। ਫਿਰ ਸਾਡੇ ਸਾਰੇ ਲੰਗਰ ਵੀ ਧੰਦਿਆਂ 'ਚ ਹੀ ਚਲੇ ਜਾਣੇ ਨੇ, ਮਾਫ ਕਰਨਾ। ਕਈ ਬੰਦੇ ਟੌਰ ਵਾਲਾ, ਕਈ ਪੈਸਾ ਕਮਾਉਂਦੇ ਹੁੰਦੇ ਆ, ਕਈ ਬੱਲੇ ਬੱਲੇ ਕਮਾਉਂਦੇ ਆ, ਬੱਲੇ ਬੱਲੇ ਵੀ ਤੇ ਕਮਾਉਂਦੇ ਹੀ ਆ ਲੋਕ। ਕਈ ਬੱਲੇ ਬੱਲੇ ਕਰਾ ਲੈਂਦੇ ਆ, ਬਸ ਪੈਸਾ ਨਹੀਂ ਲੈਂਦੇ, ਬੱਲੇ ਬੱਲੇ ਲੈ ਲੈਂਦੇ ਆ। ਮੈਨੂੰ ਪੈਸਾ ਨਹੀਂ ਚਾਹੀਦਾ, ਚੱਲ ਬੱਲੇ ਬੱਲੇ ਲੈ ਲੈ, ਬੱਲੇ ਬੱਲੇ ਹੋ ਗਈ। ਪਰ ਮੇਨ ਗੱਲ ਹੈ ਕਿ ਅਹਿਸਾਸ, ਫੀਲ, ਇਹਦੇ ਤੇ ਮੈਂ ਤਾਂ ਥੋੜਾ ਜਿਹਾ ਵੱਧ ਟਾਈਮ ਲਾਤਾ ਕਿ ਇਹ ਆਪਾਂ ਭੁੱਲਣਾ ਨਹੀਂ, ਇਹ ਗੱਲ ਨਹੀਂ ਭੁੱਲਣੀ, ਇਹ ਚੇਤਾ ਰੱਖਣੀ ਹੈ। ਜਿੱਥੇ ਦੀਵਾਨ ਲੱਗੇ, ਜਿੱਥੇ ਕੀਰਤਨ ਜਾਣਾ, ਜਿੱਥੇ ਮੱਥਾ ਟੇਕਣਾ, ਇਹ ਚੇਤਾ ਰੱਖਣਾ, ਅਹਿਸਾਸ ਹੋਵੇ ਮਨ 'ਚ। ਬਾ ਮੂਡ ਬਣਾ ਕੇ ਜਾਇਆ ਕਰ, ਬਿਨਾ ਮੂਡ ਤੋਂ ਨਾ ਜਾਇਆ ਕਰ। ਮੂਡ ਵੀ ਬਣਿਆ ਹੋਣਾ ਚਾਹੀਦਾ। ਤੁਰ ਗਿਆ ਮੂਡ ਹੈ ਹੀ ਨਹੀਂ, ਮੱਥਾ ਟੇਕਿਆ ਮੂਡ ਹੈ ਹੀ ਨਹੀਂ, ਅਰਦਾਸ 'ਚ ਖੜਾ ਮੂਡ ਹੈ ਹੀ ਨਹੀਂ। ਬਾ ਮੂਡ ਹੋਣਾ ਚਾਹੀਦਾ, ਫੀਲ ਹੋਣੀ ਚਾਹੀਦੀ, ਅਹਿਸਾਸ ਹੋਣਾ ਚਾਹੀਦਾ। ਨਹੀਂ ਹੈ ਤੇ ਤੇਰੀ ਫਾਰਮੈਲਿਟੀ ਹੈ, ਜਿੰਨਾ ਮਰਜ਼ੀ ਕਰ। ਸੱਚੀ ਸਰਵੇ ਕਰਦਾ ਹੁੰਦਾ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਾ, ਹੱਥ ਕਰਕੇ ਕਹਿ ਰਿਹਾ, ਮੇਰੀ ਜਿੰਦ ਜਾਨ ਇਹਨਾਂ ਦੇ ਸਿਰ ਤੇ ਮੇਰਾ ਇੰਨਾ ਸਤਿਕਾਰ ਮਿਲਿਆ ਮੈਨੂੰ ਅੱਜ ਤੱਕ। ਮੈਂ ਸੱਚੀ ਕਹਿ ਰਿਹਾ, ਅੱਜ ਤੱਕ ਮੈਂ ਜਦੋਂ ਦਾ ਦੀਵਾਨ ਲਾਣ ਲੱਗਾ, ਮੈਂ ਕਦੇ ਨਹੀਂ ਵੇਖਿਆ ਕਿੱਥੋਂ ਮੈਨੂੰ ਕਿੰਨੇ ਲੋਕ ਕਿੰਨੀ ਭੇਟਾ ਦਿੰਦੇ ਆ। ਮੈਂ ਹਮੇਸ਼ਾ ਇਹ ਵੇਖਿਆ ਮੈਨੂੰ ਦੀਵਾਨ ਵਿੱਚ ਫੀਲ ਕਿੰਨੀ ਆਈ, ਅਹਿਸਾਸ ਹੋਇਆ ਕਿ ਨਹੀਂ ਹੋਇਆ। ਜਿੱਦਣ ਅਹਿਸਾਸ ਨਹੀਂ ਹੁੰਦਾ ਮੈਨੂੰ, ਜਿੱਦਣ ਮੈਨੂੰ ਅਹਿਸਾਸ ਨਹੀਂ ਹੁੰਦਾ, ਮੈਂ ਸੱਚੀ ਮੇਰਾ ਰੋਮ ਰੋਮ ਦੁਖ ਰਿਹਾ ਹੁੰਦਾ। ਤੇ ਜਿੱਦਣ ਮੈਂ ਅਹਿਸਾਸ ਦਾ ਭਰ ਕੇ ਕੀਰਤਨ ਕਰਦਾ, ਉਦਣ ਮੈਂ ਹੌਲਾ ਫੁੱਲ ਵਰਗਾ ਹੋ ਜਾਂਦਾ। ਸਾਰਾ ਕੁਝ ਤੁਹਾਡੀ ਫੀਲ ਤੇ ਹੈ, ਫੀਲ ਤੇ, ਫੀਲ ਤੇ। ਅਹਿਸਾਸ ਨਾ ਮਰਨ ਦੇਣਾ। ਮੱਥਾ ਟੇਕਦੇ ਹੁੰਨੇ ਆ, ਅਹਿਸਾਸ ਬਣਾਇਆ ਕਰੋ। ਮੱਥਾ ਟੇਕਿਆ, ਅੰਦਰ ਫੀਲ ਵੀ ਬਣੀ ਕਿ ਨਹੀਂ ਕੋਈ? ਖੜਾ ਅਰਦਾਸ ਵਿੱਚ ਮੇਰੇ ਹੱਥ ਪੈਰ ਖੜੇ ਐ, ਮੇਰੇ ਅੰਦਰ ਕੀ ਚੱਲ ਰਿਹਾ, ਫੀਲ ਵੀ ਬਣੀ ਕਿ ਨਹੀਂ ਕੋਈ? ਅਹਿਸਾਸ ਮਰ ਜੇ, ਕੀਰਤਨ ਰੁੱਖੇ ਹੋ ਜਾਂਦੇ ਨੇ, ਅਰਦਾਸਾਂ ਰੁੱਖੀਆਂ ਹੋ ਜਾਂਦੀਆਂ, ਨਿਤਨੇਮ ਦਾ ਕੋਈ ਸਵਾਦ ਨਹੀਂ ਹੁੰਦਾ, ਤੁਹਾਡਾ ਕੁਝ ਵੀ ਨਜ਼ਾਰੇ ਵਾਲਾ ਨਹੀਂ ਰਹਿੰਦਾ। ਅਹਿਸਾਸ ਨਾ ਮਰਨ ਦੇਣਾ, ਫੀਲ ਨਾ ਮਰਨ ਦਿਓ ਆਪਣੀ, ਅਹਿਸਾਸ ਬਣਾ ਕੇ ਰੱਖਿਓ। ਬੜੀ ਵੱਡੀ ਚੀਜ਼ ਹੈ। ਕੀਰਤਨ ਭਗਤੀ ਹੈ, ਅਹਿਸਾਸ ਨਾਲ ਕਰੀਏ। ਸੇਵਾ ਭਗਤੀ ਹੈ, ਅਹਿਸਾਸ ਨਾਲ ਕਰਿਓ ਤੇ ਤਾਰ ਦਿੰਦੀ ਹੈ ਸੇਵਾ। ਫੀਲ ਹੋਵੇ। ਆ ਪਹਿਰੇ ਤੇ ਖੜਾ ਬੰਦਾ ਐ ਸੋਚੇ, ਆ ਵਿੱਚ ਸੇਵਾਦਾਰ ਪਹਿਰੇ ਤੇ ਖੜਦੇ ਨੇ ਇੱਥੇ, ਮੈਂ ਕਲਗੀਆਂ ਵਾਲੇ ਦਾ ਪਹਿਰਾ ਦੇ ਰਿਹਾ, ਐਦਾਂ ਸੋਚੇ, ਅਹਿਸਾਸ ਕਰਕੇ ਖੜੇ, ਮੈਂ ਪਹਿਰੇ ਤੇ ਖੜਾ, ਐਦਾਂ ਫੀਲ ਨਾਲ ਖੜੇ, ਅਹਿਸਾਸ ਬਣਾਵੇ ਮਨ 'ਚ, ਉਹਦੇ ਨਾਲ ਬਸ ਉਹਨੂੰ ਨਜ਼ਾਰਾ ਤੇ ਫੀਲ ਤੇ ਆਪਣੇ ਅਹਿਸਾਸ ਨੇ ਦੇਣੀ ਹੈ ਸਾਨੂੰ। ਤਾਂ ਕਰਕੇ ਚੇਤਾ ਰੱਖਿਓ, ਅਹਿਸਾਸ ਆਪੋ ਆਪਣਾ ਹੈ, ਗੁਰੂ ਸਾਹਿਬ ਸਾਹਮਣੇ ਇੱਕੋ ਹੀ ਨੇ, ਅਹਿਸਾਸ ਆਪੋ ਆਪਣਾ। ਆ ਕਵਿਤਾ ਪੜ੍ਹੀ ਗਈ ਹੈ, ਅਹਿਸਾਸ ਸਾਰਿਆਂ ਦਾ ਆਪੋ ਆਪਣਾ, ਆਪੋ ਆਪਣਾ ਸਵਾਦ ਆਇਆ ਸਾਰਿਆਂ ਨੂੰ, ਸਵਾਦ ਆਪੋ ਆਪਣਾ ਸਾਰਿਆਂ ਦਾ। ਬਸ ਹੁਣ ਅਸੀਂ ਇਹਦੇ ਤੇ ਕੰਮ ਕਰਨਾ, ਧਿਆਨ ਇਹਦੇ ਤੇ ਦੇਣਾ। ਆਪਣੀ ਜੀਭ ਖਰਾਬ ਹੈ, ਮੂੰਹ ਦਾ ਸਵਾਦ ਹੈ ਨਹੀਂ, ਕਰੋਨਾ ਹੋਇਆ ਪਿਆ, ਇਹ ਕਹੀ ਜਾਂਦਾ ਹੈ ਕੋਈ ਚੀਜ਼ ਸਵਾਦ ਹੀ ਹੈ ਨਹੀਂ। ਕਰੋਨਾ ਤੈਨੂੰ ਹੋਇਆ, ਇਹਦਾ ਇਲਾਜ ਕਰ। ਬਾਣੀ 'ਚ ਬੜਾ ਸਵਾਦ ਹੈ, ਤੈਨੂੰ ਹੀ ਕਰੋਨਾ ਹੋਇਆ। ਇਤਿਹਾਸ ਬੜਾ ਸਵਾਦ ਹੈ, ਤੈਨੂੰ ਹੀ ਕਰੋਨਾ ਹੋਇਆ। ਕਲਗੀਆਂ ਵਾਲੇ ਪਾਤਸ਼ਾਹ ਦਾ ਤੇ ਨਾਂ ਲੈ ਕੇ ਸਵਾਦ ਆ ਜਾਂਦਾ, ਤੈਨੂੰ ਹੀ ਕਰੋਨਾ ਹੋਇਆ। ਇਹ ਤੇ ਪ੍ਰੋਬਲਮ ਸਾਡੇ 'ਚ ਹੈ। ਫੀਲਲੈਸ ਤੇ ਅਸੀਂ ਹੋਏ ਫਿਰਦੇ ਆਂ, ਫੀਲਲੈਸ, ਫੀਲਿੰਗਲੈਸ।
ਗਵਾਚੇ ਤੇ ਸਾਡੇ ਅਹਿਸਾਸ ਨੇ, ਉਹ ਤੇ ਸਿਰਾ ਹੀ ਨੇ, ਸਿਰਾ ਹੀ। ਅਹਿਸਾਸ ਸਾਡੇ ਗਵਾਚੇ ਹੋਏ, ਫੀਲ ਸਾਡੀ ਗਵਾਚੀ ਹੋਈ। ਇਹਨੂੰ ਵਾਪਸ ਲਿਆਓ, ਇਹ ਨਾ ਮਰਨ ਦਿਓ। ਇਹ ਮਰ ਜੂ, ਜ਼ਿੰਦਗੀ ਖਤਮ ਹੈ ਫਿਰ ਤੇ। ਐਵੇਂ 10-20 ਸਾਲ ਭੋਗ ਕੇ ਜਾਵਾਂਗੇ, ਕੋਈ ਸਵਾਦ ਸੂਦ ਵਾਲੀ ਗੱਲ ਹੈ ਨਹੀਂ ਨਾ, ਟਾਈਮ ਪਾਸ ਹੈ। ਇਹ ਬਣ ਸਕਦੀ ਹੈ ਦੁਬਾਰਾ? ਜੇ ਮਰ ਗਈ ਹੈ ਸਾਡੇ ਚ, ਦੁਬਾਰਾ ਬਣ ਸਕਦੀ ਹੈ? ਕਿਉਂ ਨਹੀਂ ਬਣ ਸਕਦੀ? ਪੜ੍ਹਦਾ ਨਹੀਂ? ਤਨ ਮਨ ਥੀਵੈ ਹਰਾ ਹੋ ਗਿਆ। ਪੜ੍ਹੋ, ਕਾਹੇ ਰੇ ਮਨ ਜਾ ਆਹਰ ਹਰ ਜੀਉ, ਸੈਲ ਪੱਥਰ ਮਹਿ ਤਾਕਾ ਰਿਜਕ ਮੇਰੇ ਮਾਧੋ ਜੀ,
ਜੰਤੂ ਪਾਏ, ਆਗੈ ਕਰ ਸਤ ਸੰਗਤ ਮਿਲੇ ਸੋ ਤਰਿਆ, ਪਰਮ ਪਦ ਪਾਇਆ, ਕਾਸ਼ਟ
ਗੁਰ ਪ੍ਰਸਾਦ ਸੂਕੇ ਕਾਸ਼ਟ ਹਰਿਆ। ਸੁੱਕੀ ਹੋਈ ਲੱਕੜੀ ਹਰੀ ਹੋ ਗਈ। ਲੱਕੜੀ ਦੀ ਗੱਲ ਥੋੜਾ, ਸਤਸੰਗ ਕਰਕੇ ਕਿਹੜੀ ਲੱਕੜੀ ਹਰੀ ਹੁੰਦੀ ਹੈ? ਲੱਕੜਾਂ ਦੀ ਗੱਲ ਹੈ ਇੱਥੇ। ਸੂਕੇ ਕਾਸ਼ਟ ਹਰਿਆ, ਸੁੱਕਾ ਹੋਇਆ ਮਨ ਹਰਾ ਹੋ ਗਿਆ। ਸੁੱਕੀ ਲੱਕੜੀ ਸੋਹਣੀ ਲੱਗਦੀ, ਹਰਿਆ ਦਰਖਤ ਸੋਹਣਾ ਲੱਗਦਾ, ਸੁੱਕਾ ਥੋੜਾ ਸੋਹਣਾ ਲੱਗਦਾ। ਜਿਨ੍ਹਾਂ ਦੇ ਮਨਾਂ ਨੂੰ ਸੋਕੜੇ ਲੱਗ ਗਏ, ਸੋਕੇ, ਉਹ ਫੇਰ ਹਰੇ ਹੋ ਜਾਂਦੇ ਐ। ਕਿਵੇਂ ਹੁੰਦੇ ਐ? ਹਰਿਆਂ ਦਾ ਸੰਗ ਕਰਕੇ, ਤਾਰੂਆਂ ਦਾ ਸੰਗ ਕਰਕੇ, ਸਤਸੰਗੀਆਂ ਦਾ ਸੰਗ ਕਰਕੇ, ਜੁੜਿਆਂ ਦਾ ਸੰਗ ਕਰਕੇ ਫੇਰ ਹਰਾ ਹੋ ਜਾਂਦਾ ਮਨ। ਪਾਣੀ ਮਿਲ ਗਿਆ, ਫੇਰ ਹਰਾ ਹੋ ਗਿਆ। ਦਰਖਤ ਨੂੰ ਪਾਣੀ ਦੇ ਦਿਓ, ਫੇਰ ਹਰਾ ਹੋ ਜੂ। ਆ ਸਤ ਸੰਗਤ ਵਿੱਚ ਪਾਣੀ ਲੱਗ ਜਾਂਦਾ, ਫਿਰ ਹਰਾ ਹੋ ਜਾਂਦਾ। ਸੁੱਕਾ ਨਾ ਰਹਿ, ਹਰਾ ਹੋ, ਅੰਦਰੋਂ ਹਰਾ ਹੋ।